ਘਲਾਉਂਦੇ ਹੁੰਦੇ ਆ ਹਰ ਇੱਕ ਸਾਲ ਖੰਡ ਪਾਠ ਕਰਾਉਂਦੇ ਆਪਾਂ।
ਮਾਹਿਸ਼ਮਤੀ ਸਾਮਰਾਜ।
ਓਹ, ਆ ਕਿੱਡਾ ਵੱਡਾ ਨਾ,
ਲਓ ਜੀ,
ਇਹ ਕੁੱਕੜ
ਠੁੰਕ ਮਾਰੂਗਾ।
ਉਹਨੇ ਉਹ ਰਿਸ਼ਤੇ ਕਰਾਉਂਦੀ ਹੈ ਨਾ, ਉਹਨੂੰ ਦਿੱਤੀ ਸੀਗੀ। ਅਸੀਂ ਬਣਾਤੀ ਅੱਜ ਚੁੱਲ੍ਹੇ ਤੇ ਚਾਹ, ਪਹਿਲੀ ਵਾਰੀ ਬਣਾਈ ਹੈ ਚੁੱਲ੍ਹੇ ਤੇ, ਨਹੀਂ ਤਾਂ ਘਰੇ ਤਾਂ ਗੈਸਾਂ ਤੇ ਪੀਦੀ ਹੈ।
ਮੰਮੀ ਰੋਟੀ ਨਾਲ ਚਾਹ ਖਾ ਰਹੀ ਆ, ਅਹ ਖਾ ਰਹੀ ਆ, ਸੌਰੀ।
ਚਾਹ ਪੀ
ਚਾਹ। ਘਰੇ ਆਪਾਂ ਪਹੁੰਚ ਗਏ ਆ ਤੇ ਮੰਮੀ ਨੇ ਜਿਹੜੀ ਤੁਲਸੀ ਪੱਟੀ ਸੀ ਵੀਰ ਕੇ ਘਰੋਂ ਉਹ ਵੀ ਲੈ ਆਂਦੀ। ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਬਾਬਾ ਮੋਤੀ ਰਾਮ ਮਹਿਰਾ, ਤੇ ਇੱਥੇ ਹੋਣੀ ਜੀ ਸਫਾਈ। ਤੇ ਇੱਧਰਲੀ ਸਾਈਡ ਦੇਖੋ, ਰਾਜਵੀਰ ਤੇ ਮੰਮੀ ਖਾ ਰਹੇ ਆ ਮੂਲੀ। ਤੇ ਪਹਿਲਾਂ ਇਹਨਾਂ ਨੇ ਸ਼ਿਕੰਦਰ ਖਾਧਾ ਸੀ, ਆਪਣੇ ਪਿੱਛੇ ਹੀ ਲੱਗੇ ਹੋਏ ਆ ਖੇਤ 'ਚ। ਦੱਸੋ ਮੰਮੀ, ਕਿਵੇਂ ਹੋ? ਵਲੌਗ ਸਟਾਰਟ ਹੋ ਗਿਆ।
ਹਾਂ, ਅੱਜ ਆਪਣੇ ਬਾਬਾ ਮੋਤੀ ਰਾਮ ਮਹਿਰਾ ਦੇ ਉੱਥੇ ਨੀ ਜਗ੍ਹਾ ਬਣੀ ਹੋਈ ਆ ਤੇ ਉੱਥੇ ਖੰਡ ਪਾਠ ਘਲਾਉਂਦੇ ਹੁੰਦੇ ਆ। ਹਰ ਇੱਕ ਸਾਲ ਖੰਡ ਪਾਠ ਕਰਾਉਂਦੇ ਆਪਾਂ।
ਮਾਹਿਸ਼ਮਤੀ ਸਾਮਰਾਜ।
ਓਹ,
ਲਓ ਜੀ,
ਮਹੇਸ਼।
ਇੱਧਰ ਇਹਨਾਂ ਦਾ ਨੀਤ ਆ। ਕਿੰਨਾ ਦੇਖੋ ਚੁਕੰਦਰ ਦਾ ਕਿੰਨਾ ਰੰਗ ਆ।
ਕੱਲ੍ਹ ਨੂੰ ਖੰਡ ਪਾਠ ਖੁੱਲੂਗਾ, ਕੱਲ੍ਹ ਅਠਾਈ ਤਰੀਕ ਨੂੰ ਖੰਡ ਪਾਠ ਖੁੱਲੂਗਾ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਨਿੱਘਾ ਸਵਾਗਤ ਆ, ਆਇਓ ਜ਼ਰੂਰ।
ਇੱਕ ਹੋਰ ਲਾ ਲਈਏ, ਬੈਲਾ ਦੇ ਵੀ ਲਾ ਲਈਏ।
ਬਾਬਾ ਮੋਤੀ ਰਾਮ ਮਹਿਰਾ ਦੀ
ਹੈਂ,
ਲਾ ਦੇ, ਲਾ ਦੇ,
ਯਾਦ 'ਚ, ਉਹਨਾਂ ਦੇ ਪਰਿਵਾਰ ਦੀ ਯਾਦ 'ਚ ਆਪਾਂ
ਲੈ ਨਵਾਉ ਕੌਣ?
ਰਹਿਣ ਦੇ।
ਖੰਡ ਪਾਠ ਤੇ ਸਾਰੇ ਰਲ ਕੇ।
ਹੈਨਾ ਦੇ ਆਏ ਨਾ ਬਾਲ ਛੋਟੇ ਇਹਦੇ ਦਿਸਦਾ। ਤੇ ਡੈਡੀ ਨੂੰ ਆਪਾਂ ਕਾਲ ਕੀਤੀ ਸੀ, ਡੈਡੀ ਕਹਿੰਦਾ ਮੈਂ ਲੈਣ ਆ ਜਾਂਦਾ ਵਾਂ।
ਮਾਹਿਸ਼ਮਤੀ ਸਾਮਰਾਜ।
ਆ ਹੀ ਗਿਆ ਡੈਡੀ, ਦੇਖੋ ਉਹ ਗੱਡੀ ਆ ਗਈ, ਗੱਡੀ ਤੇ ਲੈਣ ਆਇਆ ਡੈਡੀ।
ਬੈਲਾ ਟਿੱਕਾ ਲਾ ਲਾ।
ਤੇ ਲੱਗਿਆ ਹੈਨਾ ਤੇ ਕਿੰਨਾ ਵਧੀਆ ਲੱਗਦਾ ਨਾ ਲੱਗਾ। ਠੀਕ ਆ, ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰੇ।
ਨੈਚੁਰਲ ਟਿੱਕੇ ਆ ਬਈ ਇਹ,
ਨੈਚੁਰਲ ਟਿੱਕੀ ਆ, ਨੈਚੁਰਲ ਕਲਰ ਹੁੰਦਾ ਨਾ। ਕੀ ਚੁਕੰਦਰ, ਚੁਕੰਦਰ ਦੇਖੋ ਡੈਡੀ ਵੀ ਲੈਣ ਆ ਗਏ ਆਪਾਂ ਨੂੰ।
ਨੈਚੁਰਲ ਲਿਪਸ ਵੀ ਬਣਾ ਸਕਦੇ।
ਗਏ
ਇੱਕ ਤਾਂ ਦੇ ਦੇ ਮੂਲੀ, ਦੇਖੀ ਲੈ, ਸਾਰੇ ਸਿਕੰਦਰ ਖਾ ਗਏ ਮੂਲੀ।
ਹਾਂ ਭਾਈ,
ਹੂੰ।
ਚੱਲ ਆਇਆ ਚੱਲੀਏ। ਚਲੋ ਗਾਇਸ, ਹੁਣ ਆਪਾਂ ਜਾਂਦੇ ਆ। ਆ ਗਈ ਆਪਣੀ ਗੱਡੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਬਹਿ ਜਾਓ ਭਾਈ, ਬਹਿ ਜਾਓ।
ਉਹ ਚਾਚੇ ਨੂੰ ਸੱਦ ਕੇ ਬਾਹਰ ਖੜੋ, ਆ ਗਿਆ ਮੈਂ। ਜਿੰਦੇ ਲਾਓ, ਬਾਹਰ ਆ ਜਾਓ।
ਚਲੋ
ਠੀਕ ਆ, ਚੱਲ ਬਾਹਰ ਆਇਆ ਫਿਰ, ਜਿੰਦਾ ਲਾ ਕੇ ਆ ਗਿਆ ਮੈਂ।
ਤੁਹਾਨੂੰ ਜਾ ਕੇ ਮਿਲਦੇ ਆਪਾਂ ਉੱਥੇ ਗੁਰਦੁਆਰਾ ਸਾਹਿਬ।
ਕਿਵੇਂ ਪਾਈਆਂ
ਆ ਦੇਖੋ ਇੱਧਰ ਕੁੱਕੜ ਰੱਖੇ,
ਸਾਗ ਬਾਹਰ ਨਾ ਨਾ ਕੱਢੇ, ਤੁਸੀਂ ਬਾਹਰ ਕੱਢਦੇ ਨੀ?
ਬਾਹਰ ਕੱਢੀ ਦੇ, ਹੁਣ ਠੰਡ ਕਰਕੇ ਨਹੀਂ ਕੱਢੇ।
ਵਾਹ ਵਾਹ। ਕਿੰਨੇ ਹੋਣਗੇ?
ਦੋ, ਤਿੰਨ, ਤਿੰਨ ਵੱਡੇ ਕੁੱਕੜ ਨਹੀਂ ਜ਼ਿਆਦੇ।
ਵੀਹ ਹੋਣਗੇ ਜ਼ਿਆਦਾ ਨਾ। ਆ ਕਿੱਡਾ ਵੱਡਾ ਨਾ,
ਇਹ ਕੁੱਕੜ
ਠੁੰਕ ਮਾਰੂਗਾ।
ਬੋਬੀ ਆ ਗਿਆ ਅੱਜ ਕਿ ਨਹੀਂ?
ਉਹ ਵੀ ਵੀ ਨਹੀਂ ਆਇਆ।
ਇੱਕ ਦਰਵਾਜ਼ਾ ਥੋੜਾ ਜਿਹਾ
ਆਓ ਜੀ, ਪਹੁੰਚ ਗਏ
ਉਹ
ਮਗਰਲਾ ਰਹਿ ਗਿਆ।
ਆਪਾਂ।
ਵੇਚਣ ਵਾਲੇ ਆਈਆਂ।
ਹਾਂ ਬੈਠੇ ਤਾਂ ਹੈਗੇ।
ਉਹ
ਕਿੰਨਾ ਪੱਧਰ ਜਿਹਾ ਬਣ ਗਿਆ ਨਾ ਥਾਂ।
ਬੋਲੇ ਵਾਲੇ ਨਾ ਵੀ ਕਿਵੇਂ ਕਿੰਨੀ ਸੋਹਣੀ ਚਾਚੇ ਨੇ ਕੀਤਾ ਇਹ, ਹੋਰ ਕਿਸੇ ਨੇ ਨਹੀਂ।
ਨਾ ਨਾ ਨਾ। ਕਿੰਨੇ ਟੱਕਰ
ਫਿਰ ਤਾਂ ਸਾਰਿਆਂ ਨੂੰ ਉਧਰ ਕਿਹਾ, ਮੈਂ ਕਿਹਾ ਚਾਚੇ ਨੇ ਪਤਾ ਐ ਬਣਾਤਾ।
ਚਲੋ ਉਤਰੋ। ਆ ਇੱਥੇ ਹੀ ਰੱਖਣਾ ਅੰਦਰ ਭਾਬੀ? ਆਹ
ਕੀ ਆ?
ਆ ਲੈ।
ਤੂੰ ਥੱਲੇ ਆ ਜਾ। ਉਹ ਵਿੱਚੇ ਰਹਿਣ ਤੇ ਬੂਟੀ ਉਹ ਧਾਗਾ ਜਿਹਾ ਕੱਢ ਲਾ ਬੂਟੀ ਜਿਹਾ।
ਕਿਹੜਾ?
ਉਹ ਕੱਢਣੀ ਦਾ।
ਨਹੀਂ, ਉਹ ਵਿੱਚ ਹੀ ਰਹਿਣ ਦੋ।
ਚੱਲ।
ਤੁਲਸੀ ਕੱਢਣੀ ਤਾਂ ਨਹੀਂ?
ਇਹ ਆਪ ਬਣਦਾ ਸੀ ਗੁਰਨੂਰ ਤਾਂ ਪਤਾ ਵਧੀਆ ਮੰਨ ਲਈ।
ਇਸ ਕਮਰੇ 'ਚ ਬਾਬਾ ਜੀ ਆਉਣਗੇ ਤੇ ਦੇਖੋ ਸਾਰਾ ਰੰਗ ਕਰਾਇਆ ਹੋਇਆ।
ਸਾਡੇ ਤਾਂ ਕਹਿੰਦੇ ਆ ਇੱਥੇ ਹੀ ਲੱਗ, ਸਾਡੇ ਤਾਂ ਕਹਿੰਦੇ ਨਾ ਬਾਬੇ ਦੇ।
ਉਧਰਲੀ ਸਾਈਡ ਸਬਜ਼ੀ ਬਣਨੀ ਆ।
ਲੱਕੀ ਨੂੰ ਫੋਨ ਲਾਇਆ ਫਿਰ ਮੈਂ।
ਲੋ ਜੀ, ਹੁਣ ਪਹਿਲਾਂ ਆਪਾਂ ਭਾਂਡੇ ਧੋਵਾਂਗੇ ਸਾਰੇ, ਇਹ 'ਚ ਸਮਾਨ ਕੱਢ ਕੇ ਫਿਰ ਆਪਾਂ ਹਜੇ ਰੋਟੀ ਵੀ ਲਾਉਣੀ ਆ। ਧੋਤੇ ਹੋਏ ਆ? ਪੁੱਛ ਲਓ ਕਿਹੜੇ ਧੋਤੇ ਆ।
ਉਹੀ ਰਹਿੰਦੇ ਬਾਹਰ ਵਾਲੇ।
ਠੀਕ ਆ, ਪਹਿਲਾਂ ਭਾਂਡੇ ਧੋਣੇ ਆ, ਰੋਟੀ ਵੀ ਲਾਉਣੀ ਆ ਹਜੇ। ਇੱਧਰ ਆਪਾਂ ਸਾਰੇ ਭਾਂਡੇ ਰੱਖਤੇ, ਇਹ ਧੋਣੇ ਆ। ਤੁਹਾਨੂੰ ਇੱਧਰ ਮੰਮੀ ਆਟਾ ਗੁੰਨਣ ਲੱਗੀ ਆ, ਪਹਿਲਾਂ ਛਾਣ ਰਹੀ ਆਟਾ।
ਉਹਨਾਂ ਦੇ ਵਿਆਹ 'ਚ ਵਾਪਸ ਮੁੰਡੇ 'ਚ ਹਾਂ ਮਿਲੇ ਸੀ। ਕਹਿੰਦੀ ਮੈਂ ਕਿ ਲੱਕੀ ਦੀ ਕੁੜੀ ਆ। ਮੈਂ ਕਿਹਾ ਨਹੀਂ, ਸਾਨੂੰ ਤਾਂ ਪਤਾ ਨਹੀਂ ਵੀ ਅਸੀਂ ਲੁਧਿਆਣੇ। ਮੇਰੇ ਚਾਚੇ ਦੀ ਨੂੰਹ ਨੇ ਮੈਂ ਲਏ ਸੀਗੇ ਵੀ ਕਹਿੰਦੀ ਜੈਸਮੀਨ ਦੀ ਫੋਟੋ ਭੇਜ ਦੇ ਦੀਦੀ, ਤੇ ਉਹਨੇ ਉਹ ਰਿਸ਼ਤੇ ਕਰਾਉਂਦੀ ਹੈ ਨਾ, ਉਹਨੂੰ ਦਿੱਤੀ ਸੀਗੀ।
ਲਓ ਜੀ, ਆਟਾ ਗੁੰਨ ਲਿਆ ਮੰਮੀ ਨੇ ਤੇ ਅੱਗ ਵੀ ਮਚਾ ਲਈ। ਹੁਣ ਆਪਾਂ ਲਾਉਂਦੇ ਰੋਟੀਆਂ।
ਖੰਡ ਪਾਠ ਤੋਂ ਪਹਿਲੇ ਦਿਨ, ਖੰਡ
ਖੰਡ ਪਾਠ ਤੋਂ ਇੱਕ ਦਿਨ ਪਹਿਲਾਂ ਆ, ਕਿਉਂਕਿ ਸਾਫ ਸਫਾਈਆਂ ਕਰਨੀਆਂ ਨਾ, ਤਾਂ ਕਰਕੇ ਧਿਆਨ ਨਾਲ ਜੀ। ਹੁਣ ਮੰਮੀ ਇੱਧਰ ਸ਼ਿਫਟ ਹੋ ਗਈ, ਹੁਣ ਇੱਧਰ ਰੋਟੀ ਲਾਵਾਂਗੇ। ਤਾਈਆਂ ਭਾਬੀ ਠੀਕ ਆ। ਵੀ ਰੋਟੀ ਲੈਣ ਵੀ ਲੱਗ ਗਈ। ਸੇਕ ਬਾਲਾ ਮੈਂ ਗਿਆ। ਉਧਰ ਡੈਡੀ ਤੇ ਵੀਰਾ ਰੋਟੀ ਖਾ ਰਿਹਾ। ਉਹ ਵੀ ਰੋਟੀਆਂ ਆਪਣੀਆਂ ਲੈ ਗਈਆਂ। ਆਟਾ ਮੁੱਕ ਗਿਆ ਸਾਰਾ, ਖਰਾ ਵੱਧ ਗਿਆ ਤੇ ਆ ਰੋਟੀਆਂ ਲੈ ਰਹੀਆਂ। ਉਹ ਵੀ ਸੇਵਾ ਕਰਨ ਤੋਂ ਬਾਅਦ ਹੁਣ ਆਪਾਂ ਖਾ ਰਹੇ ਹਾਂ ਪ੍ਰਸ਼ਾਦਾ। ਗਿਆ ਮੰਮੀ, ਕਿਵੇਂ ਲੱਗਿਆ ਪ੍ਰਸ਼ਾਦਾ ਲਾ ਕੇ?
ਬਹੁਤ ਵਧੀਆ।
ਇੱਧਰ ਮੰਮੀ ਰੋਟੀ ਨਾਲ ਚਾਹ ਖਾ ਰਹੀ ਆ, ਖਾ ਰਹੀ ਆ, ਸੌਰੀ, ਚਾਹ ਪੀ ਰਹੀ ਆ। ਚਾਹ ਠੰਡੀ ਆ ਤੇ ਕੋਲੇ ਤੇ ਰੱਖੀ ਆ।
ਡੈਡੀ ਹੁਣਾਂ ਨੇ।
ਤੇ ਇੱਧਰ ਜੇ ਰੋਟੀ ਰਾੜਨੀ ਆ ਤਾਂ ਰਾੜ ਲਓ, ਜੇ ਤੁਸੀਂ ਠੰਡੀ ਰੋਟੀ ਖਾਣੀ ਠੰਡੀ ਰੋਟੀ ਖਾ ਲਓ। ਗੋਭੀ ਦੀ ਸਬਜ਼ੀ ਬਣਾਈ ਆ। ਚਲੋ ਹੁਣ ਅਸੀਂ ਪ੍ਰਸ਼ਾਦਾ ਖਾ ਲਈਏ, ਫਿਰ ਬਾਕੀ ਕੰਮ ਵੀ ਕਰਨੇ ਆਪਾਂ, ਸਾਫ ਸਫਾਈ ਆ ਕੋਈ ਹੈ ਨਾ ਸੇਵਾ। ਉਹ ਵੀ ਪ੍ਰਸ਼ਾਦਾ ਆਪਾਂ ਖਾ ਲਿਆ ਵਾ। ਤੇ ਇੱਧਰ ਦੇਖੋ ਮਟਰ ਕੱਢ ਰਹੇ ਨੇ। ਇੱਧਰ ਅੰਦਰ ਬਾਬਾ ਜੀ ਦੀ ਸਜਾਵਟ ਦੇਖੋ, ਅੰਦਰ ਸਜਾਵਟ ਹੋ ਰਹੀ ਆ।
ਉੱਥੇ ਗਿਆ ਸੀ
ਨਕਸੀਨ ਫੁੱਟ ਗਈ ਉਹਦੀ,
ਗਰਾਊਂਡ 'ਚ।
ਧੁੱਪ ਨਿਕਲ ਆਈ ਨਾ।
ਕੱਲ੍ਹ ਵਾਸਤੇ ਲਿਆਈ।
ਬੋਲ ਵੀ।
ਨਹੀਂ, ਇਹ ਲਿਆਈ ਕੱਲ ਵਾਸਤੇ ਤੋੜਾ ਭਰ ਕੇ ਰੱਖਾਂਗੇ ਪਾਣੀ ਦਾ ਨਾ।
ਆ ਫੜਾ, ਹੌਲੀ ਕਿਤੇ ਨੇ ਰੱਖੀ।
ਨਾਰੀਅਲ ਵੀ ਲਿਆਂਦਾ
ਹੱਥ ਧੋ ਲਾ।
ਮੈਂ ਬੋਰੀ ਲੈ ਕੇ ਆਵਾਂ, ਬੋਰੀ ਪਾ ਕੇ ਲੈ ਕੇ
ਨਾਰੀਅਲ ਵੀ ਆ, ਰੁਮਾਲਾ ਸਾਹਿਬ ਇੱਕ ਸਾਫ ਆ, ਲਲੇਰ ਲਲੇਰ ਦੂਜਾ ਲੈ ਲਈ।
ਹੈ। ਹੂੰ ਅੱਛਾ ਅੱਛਾ, ਲਲੇਰੀ ਨਾਰੀਅਲ ਲਲੇਰੀ ਕਹਿੰਦੇ।
ਨਾਰੀ ਵਾਲਾ ਸੱਚ ਕਹਿਣਾ ਸੀ, ਬਸ ਹੁਣ ਪਤਾ ਨੀ।
ਅਸੀਂ ਦੁਬਾਰਾ ਚਾਹ ਪੀਣ ਲੱਗੇ ਆ ਬਣਾ ਕੇ।
ਬਣਾ ਲਓ ਚਾਹ।
ਤੇ ਮਟਰ ਕੱਟਤੇ ਅਸੀਂ, ਹੁਣ ਗੰਢੇ ਕੱਟ ਕੱਟਦੇ ਆ।
ਮਟਰ ਉਹ ਨਾ ਕੱਢੋ ਦੂਜੇ।
ਅਸੀਂ ਬਣਾਤੀ ਅੱਜ ਚੁੱਲ੍ਹੇ ਤੇ ਚਾਹ, ਪਹਿਲੀ ਵਾਰੀ ਬਣਾਈ ਹੈ ਚੁੱਲ੍ਹੇ ਤੇ, ਨਹੀਂ ਤਾਂ ਘਰੇ ਤਾਂ ਗੈਸਾਂ ਤੇ ਪੀਦੀ ਹੈ। ਤੇ ਅੱਜ ਆਪਾਂ ਬਣਾਤੀ ਚੁੱਲ੍ਹੇ ਦੀ ਚਾਹ ਤੇ ਦੇਖਦੇ ਆ ਕਿਹੋ ਜਿਹੀ ਬਣਦੀ ਹੈ। ਪਹਿਲਾਂ ਤਾਂ ਅੱਗ ਅਸੀਂ ਮਸਾਂ ਮਸਾਂ ਬਚਾਈ।
ਲਓ ਵੀ ਰੋਟੀ ਖਾਣ ਤੋਂ ਬਾਅਦ ਹੁਣ ਸਾਰੇ ਜਣੇ ਚਾਹ ਪੀਣਗੇ। ਦੇਖੋ ਕਿੰਨੇ ਜਾਣੇ ਆ, ਸਾਰੇ ਪੀਣਗੇ ਅੱਧਾ ਅੱਧਾ ਗਲਾਸ। ਇੱਧਰ ਭਾਂਡੇ ਧੋ ਰਹੇ ਆ।
ਇਹ ਮਤਲਬ ਫਿੱਕੀ ਹੈ ਚਾਹ ਹਨਾ, ਬਾਅਦ ਚ ਮਿੱਠਾ
ਵੀ ਫਿੱਕੀ ਚਾਹ ਜਿਨ੍ਹਾਂ ਨੇ ਪੀਣੀ ਸੀ ਕੱਢ ਲਈ ਤੇ ਚਾਹ ਆਪਣੀ ਉਬਲ ਗਈ ਦੇਖੋ। ਤੇ ਹੁਣ ਜਿਹੜੇ ਮਿੱਠੇ ਵਾਲੇ ਆ ਉਹਨਾਂ ਨੇ ਮਿੱਠੀ
ਮਿੱਠਾ ਕਿਤੇ ਜ਼ਿਆਦਾ ਹੀ ਨਾ ਪੈ ਜਾਏ, ਮੈਂ ਤਾਂ ਠੋਕਤਾ।
ਦੇਖੀ ਜਾਊਗਾ, ਕਹਿਣਗੇ ਲੱਕੀ ਦੀ ਵਹੁਟੀ ਨੂੰ ਮਿੱਠਾ ਵੱਧ ਪਾਤਾ।
ਲੱਕੀ ਦੀ ਵਹੁਟੀ ਨੂੰ ਮਿੱਠਾ ਵੱਧ ਪਾ। ਹੁਣ ਆਪਾਂ ਆਪਦੀ ਚਾਹ ਕਾੜੀ ਜਾਣੀ ਹੈ।
ਚਲੋ ਜੀ, ਬਸ ਮਿੱਠਾ ਹੀ ਹੋਰਨਾ, ਚਾਹ ਤਾਂ ਆਪਣੀ ਬਣ ਗਈ।
ਹੂੰ ਨਾ ਰਿੱਝੀ ਜਾਣ ਦੇ, ਬਸ ਕੜੀ ਜਾਣ ਦੇ ਚਾਹ ਨੂੰ ਤਾਂ।
ਮੈਂ ਮੈਂ ਸਾਫ
ਪਾਣੀ ਵਾਲਾ ਟੈਂਕੀ ਆ ਗਈ, ਇਹਦੇ 'ਚ ਪਾਣੀ ਸਟੋਰ ਕਰਕੇ ਰੱਖਿਆ ਕਰਨਾ।
ਤੇ ਉਹਨਾਂ ਨੇ ਬਾਥਰੂਮ ਕਰਨਾ ਤੇ ਜੇ ਲੈਟਰਿਨ ਆਈ, ਲੈਟਰਿਨ ਵੀ ਉੱਥੇ ਹੀ ਕਰਨੀ ਆ।
ਚਾਹ ਪੀ ਲਈ ਸਾਰਿਆਂ ਨੇ।
ਇੱਕ ਦਿਨ ਬਾਹਰ ਕੱਢੀਆਂ ਤੇ ਮੈਂ।
ਦੇਖੋ ਅਸੀਂ ਗਰਾਊਂਡ 'ਚ ਆਏ, ਸਾਨੂੰ ਆ ਝੂਲੇ ਮਿਲੇ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਝੂਲੇ ਲੱਗੇ ਤੇ ਮੈਨੂੰ ਸਭ ਤੋਂ ਵਧੀਆ ਆਹ ਵਾਲਾ ਲੱਗਿਆ। ਇਹ ਤੇ ਖੜੇ ਹੋ ਕੇ ਬੈਲੈਂਸ ਬਣਾਉਣਾ ਵਾ, ਖੜੇ ਹੋ ਕੇ ਓਏ ਬਸ ਇਹਨੂੰ ਆਏ ਆਏ ਮਤਲਬ ਹਜੇ ਤਾਂ ਹੌਲੀ ਹੌਲੀ ਹੋ ਰਿਹਾ ਕਿਉਂਕਿ ਇੱਕ ਹੱਥ ਨਾਲ ਮੇਰਾ ਕੈਮਰਾ ਫੜਿਆ ਹੋਇਆ ਵਾ, ਬਟ ਮੈਨੂੰ ਵਧੀਆ ਇਹੀ ਲੱਗਿਆ। ਤੇ ਦੂਜੇ ਨੰਬਰ ਤੇ ਉਹ ਜਿਹੜਾ ਕੁੜੀ ਝੂਲ ਰਹੀ ਆ ਉਹ ਵਾਲਾ ਵਧੀਆ ਲੱਗਿਆ। ਦੇਖੋ ਇਹ ਸਾਡੇ ਪਿੰਡ ਦਾ ਗਰਾਊਂਡ ਆ। ਜਵਾਕੋ ਧਿਆਨ ਨਾਲ ਡਿੱਗ ਨਾ ਜਾਇਓ, ਸੱਟ ਨਾ ਮਰਾ ਲਿਓ। ਐ ਮੇਰੇ ਨਾਲ ਕਰ ਇੱਧਰ ਸਾਈਡ ਤੇ, ਇਹ ਬਸ ਐਂ ਕਰਨਾ ਵਾ। ਦੇਖੋ ਜਿਵੇਂ ਕਰਦਾ ਵਾ, ਲੈ ਖੜ ਜਾ ਇੱਥੇ ਕਰਕੇ ਦਿਖਾ ਕਿਵੇਂ ਕਰੀਦਾ।
ਹਾਂ, ਦੋਨੇ ਪੈਰ ਰੱਖ ਨਾ। ਹਾਂ, ਹੀ ਕਰਨਾ ਵਾ। ਪਹਿਲਾਂ ਨਹੀਂ ਲੱਗੇ ਹੁੰਦੇ ਸੀ, ਹੁਣ ਲੱਗੇ ਝੂਲੇ। ਚਲੋ ਚੱਲੀਏ ਆਪਾਂ ਹੁਣ ਉੱਧਰ। ਆ ਜਾਓ। ਅਸੀਂ ਤਾਂ ਜਵਾਕਾਂ ਨੂੰ ਛੱਡਣ ਆਏ ਸੀਗੇ, ਪਰ ਲੈਣ ਬਟ ਲੈਣ ਤਾਂ ਝੂਲੇ ਮੈਂ ਆਈ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ, ਚਲੋ ਉੱਧਰ। ਗਾਇਸ ਦੇਖੋ, ਇਹਨੂੰ ਮੈਂ ਕਿਹਾ ਵਾ ਕਿ ਮੇਰਾ ਚੈਨਲ ਸਬਸਕ੍ਰਾਈਬ ਕਰੀ। ਪਤਾ ਕੀ ਕਰਨਾ, YouTube ਤੇ ਜਾ ਕੇ Dilpreet kaur vlogs search ਕਰਨਾ ਤੇ ਉਹਨੂੰ ਸਬਸਕ੍ਰਾਈਬ ਕਰਨਾ, ਠੀਕ ਆ?
ਹਾਂ,
ਤੇ ਨਾਲੇ ਮੇਰੀਆਂ ਵੀਡੀਓਜ਼ ਦੇਖਣੀਆਂ ਵਾ। ਮੈਂ ਵੇਖਣਾ ਘਰੇ ਜਾ ਕੇ ਜਦੋਂ ਮੇਰਾ ਸਬਸਕ੍ਰਾਈਬਰ ਵਧਿਆ ਇੱਕ, ਚੰਗਾ?
ਓਕੇ ਓਕੇ,
ਠੀਕ ਆ, ਤੇ ਲਾਈਕ ਕਮੈਂਟ ਕਰਦੀ, ਚੰਗਾ?
ਠੀਕ ਆ।
ਚਲੋ ਗਾਇਸ, ਦੇਖਦੇ ਆਪਾਂ ਨਾ ਇੱਕ ਹੋਰ ਸਬਸਕ੍ਰਾਈਬਰ ਮਿਲਿਆ ਵਾ। ਤੇ ਤੇਰੀ ਵੀਡੀਓ ਆਊਗੀ, ਦੇਖੀ ਚੰਗਾ, ਇੱਥੇ ਕੱਲ ਤੱਕ ਆ ਜਾਊਗੀ।
ਠੀਕ ਠੀਕ।
ਓਕੇ, ਚਲ ਗਾਇਸ, ਇੱਕ ਸਬਸਕ੍ਰਾਈਬਰ ਆਪਣਾ ਹੋਰ ਵੱਧ ਗਿਆ। ਗੁੱਡ। ਲੜੀਆਂ ਲੱਗ ਰਹੀਆਂ ਨੇ, ਦੇਖੋ ਅੱਧੇ ਦੇ ਲੱਗ ਗਏ, ਅੱਧੀਆਂ ਲੱਗ ਰਹੀਆਂ ਨੇ। ਇੱਧਰ ਸਾਰੇ ਜਣੇ ਝਾੜੂ ਮਾਰ ਰਹੇ ਆ, ਠੀਕ ਆ। ਇਹਨਾਂ ਨੇ ਭਾਂਡੇ ਧੋਤੇ ਆ ਤੇ ਮੈਂ ਉਹ ਜਿਹੜਾ ਦੇਗਾ ਜਿਹਾ ਪਿਆ ਵਾ ਪਾਣੀ ਵਾਲਾ, ਆਹ ਵਾਲਾ, ਇਹਨੂੰ ਭਰ ਕੇ ਹਟੀ ਆ ਹੁਣੀ ਹੁਣੀ, ਕਿਉਂਕਿ ਗਰਮ ਪਾਣੀ ਤੁਹਾਨੂੰ ਪਤਾ ਚਾਹੀਦਾ ਹੁੰਦਾ। ਹੱਥ ਧੋਣੇ ਹੁੰਦੇ, ਚਾਹ ਬਣਾਉਣੀ ਹੁੰਦੀ ਆ, ਸਬਜ਼ੀ ਬਣਾਉਣੀ ਹੁੰਦੀ ਆ, ਜਾਂ ਭਾਂਡੇ ਭੁੰਡੇ ਧੋਣੇ ਹੁੰਦੇ, ਫਿਰ ਕੋਸੇ ਪਾਣੀ ਨਾਲ ਧੋ ਲੈਂਦੇ ਆ। ਹਾਂਜੀ, ਧੋਇਆ ਇਹ ਭਾਂਡੇ ਤੁਸੀਂ?
ਹੋਰ ਹੱਥ ਠਰ ਗਏ ਮੇਰੇ।
ਹੂੰ, ਤਾਂ ਹੀ ਅਸੀਂ ਗਰਮ ਪਾਣੀ ਧਰਿਆ ਵਾ, ਕਿਉਂਕਿ ਹੁਣ ਫੇਰ ਭਾਂਡੇ ਤਾਂ ਤੁਹਾਨੂੰ ਪਤਾ ਹੀ ਆ ਮਿੰਟ ਬਾਅਦ ਇਕੱਠੇ ਹੋ ਜਾਂਦੇ ਆ। ਨਿੱਕਾ ਜਿਹਾ ਚੁੱਲ੍ਹਾ ਸੋਹਣਾ ਨਾ, ਨਿੱਕਾ ਜਿਹਾ।
ਛੋਟਾ ਜਿਹਾ ਹੀ ਆ ਹੋਰ।
ਇਹ ਕਿਹਨੇ ਬਣਾਇਆ ਵਾ?
ਇਹ ਪਹਿਲਾਂ ਤੋਂ ਹੀ ਬਣਿਆ ਹੋਇਆ ਨਿੱਕਾ ਹੈ।
ਹਾਂ।
ਪਹਿਲਾਂ ਤੋਂ ਹੀ ਬਣਿਆ ਹੋਇਆ।
ਕੱਚੇ ਕਹਿੰਦੇ ਚੁੱਲ੍ਹੇ ਕਿੰਨੇ ਸੋਹਣੇ ਨਿੱਕੇ, ਮੈਂ ਕਿਹਾ ਮਿੱਟੀ ਵਾਲੇ ਕੱਚੇ ਸੀ ਇਹ ਬੰਦੇ, ਮਿੱਟੀ ਫੇਰਨ ਵਾਲੇ ਬੰਦੇ ਕੱਚੇ ਸੀ ਥੋੜੇ।
ਹੈਂ? ਕਿਵੇਂ? ਕਿਹੜੇ? ਕਿਉਂ? ਉਹ ਤਾਂ ਕਰਦੇ ਇਹ ਤਾਂ ਫੇਰੀ ਨਹੀਂ, ਇਹ ਤਾਂ ਨਾ, ਇਹ ਤਾਂ ਕਰਦੀ ਫੇਰੀ ਹੈ।
ਤੂੰ ਮਲ ਨਹੀਂ ਨਹੀਂ, ਤੂੰ ਮਲਣ ਨਹੀਂ ਪਾਇਆਗਾ ਉਹਦੇ ਚ ਵੀ।
ਅੱਛਾ,
ਕੀ?
ਮਲਣ ਨਹੀਂ ਪਾਇਆਗਾ।
ਉਹ ਕੀ ਕਹਿੰਦੇ ਤੂੜੀ?
ਤੂੜੀ ਆਹੋ।
ਤੂੜੀ ਤਾਂ ਕੱਲ ਦੋ ਟੋਕਰੇ ਸੀ।
ਹਾਂ,
ਉਧਰ
ਉਹਦੇ ਚ
ਹੋਰ ਤੂੜੀ ਵਾਲੇ ਲਾਏ ਹੋਏ ਕੱਲ ਦੇ ਪੂਰੇ।
ਪਾਣੀ ਗਰਮ ਹੋ ਰਿਹਾ ਵਾ।
ਲੱਗਦਾ ਨੀ ਤੂੜੀ ਪਾਈ ਆ।
ਹੂੰ, ਤੂੜੀ ਪਾ ਕੇ ਲਾਈ ਆ, ਇਹ ਤੇ ਨਹੀਂ ਲਾਏ।
ਨਹੀਂ ਚੱਲ ਫਿਰ ਵੀ ਹੁਣ ਵਧੀਆ ਸਾਫ਼ ਵਧੀਆ ਹੋ ਗਿਆ।
ਅੱਛਾ,
ਉਹਦੇ ਝਾਕ ਨਹੀਂ ਸੀ, ਉਹ ਫਿਰ ਬਾਹਲਾ ਕਰਨ ਲੱਗੇ ਸੀ। ਇਹ ਕੱਲ ਫਿਰ ਇਹ ਗਏ ਇੰਡੀਆ ਮਿੱਟੀ ਮਿੱਟੀ ਲਾਈ ਜਾਂਦੀ ਉਹਦਾ ਟਾਈਮ।
ਵੀ ਕੱਲ ਲਈ ਬਾਹਰ ਭਾਂਡੇ ਵੀ ਆ ਗਏ ਆ। ਕੱਲ੍ਹ ਨੂੰ ਪਹਿਲਾ ਦਿਨ ਆ ਤੇ ਕੱਲ੍ਹ ਨੂੰ ਆਪਾਂ ਦਾਲ ਬਣਾਉਣੀ ਆ ਸ਼ਾਮ ਨੂੰ, ਇਹਨਾਂ ਨੇ ਭਿਉਂ ਕੇ ਰੱਖ ਦੇਣੀ ਆ। ਤੇ ਉਧਰ ਮੰਮੀ ਆਟਾ ਗੁੰਨੀ ਜਾਂਦੀ ਆ। ਠੀਕ ਆ, ਚਲੋ ਮੈਂ ਇਕੱਲੀ ਨਹੀਂ ਜਾਣਾ, ਇਕੱਲੀ ਨਹੀਂ ਜਾਣਾ ਮੈਂ। ਮੋਟਰਸਾਈਕਲ ਤੇ ਛੱਡਿਆ ਕਿਸੇ ਦੇ ਤੇ, ਮੰਮੀ ਤਾਂ ਇੱਥੇ ਹੀ ਰਹੂਗੀ, ਦੁੱਧ ਪਿਲਾ ਕੇ ਆ ਜਾਣਾ ਜਵਾਕਾਂ ਨੂੰ। ਹਾਂ, ਉਹ ਜਵਾਕ ਆਏ ਹੋਣਗੇ ਘਰੇ, ਦੁੱਧ ਪਿਲਾ ਕੇ ਉਹਨਾਂ ਨੂੰ ਆ ਜਾਣਾ ਤੇ ਰੋਟੀ ਰੂਟੀ ਲਾ ਦੇਣੀ। ਨਹੀਂ, ਮੈਂ ਨਹੀਂ ਜਾਂਦੀ ਜਾਂਦੀ, ਛੱਡ ਕੇ ਆ ਜਾ ਮੈਨੂੰ। ਜਵਾਕਾਂ ਨੂੰ ਘਰੇ ਦੁੱਧ ਪਿਲਾਉਣਾ ਵਾ, ਠੀਕ ਆ।
ਚਲੋ ਜੀ, ਕਹਿੰਦੇ ਸ਼ਾਇਦ ਗੱਡੀ ਤੇ ਛੱਡ ਕੇ ਆਉਣਾ, ਤੇ ਜਿਹੜੇ ਮਟਰਾਂ ਦੇ ਛਿਲਕੇ ਸੀ ਉਹ ਵੀ ਨਾਲ ਲੈ ਕੇ ਜਾਣੇ ਆ। ਤੇ ਦੇਖੋ ਆਹ ਜਗ੍ਹਾ ਵਾ, ਤੇ ਕੱਲ੍ਹ ਨੂੰ ਦੇਖਿਓ ਇਹ ਕਿੰਨੀ ਸੋਹਣੀ ਬਣ ਜੂਗੀ, ਮਤਲਬ ਕਿੰਨੀਆਂ ਰੌਣਕਾਂ ਲੱਗੀਆਂ ਹੋਣਗੀਆਂ। ਠੀਕ ਆ, ਇੰਨੀ ਕੁ ਜਗ੍ਹਾ ਵਾ ਲੰਬੀ ਲੋਟ। ਚਲੋ ਹੁਣ ਆਪਾਂ ਘਰੇ ਵੀ ਜਾਣਾ, ਘਰੇ ਜਵਾਕਾਂ ਨੂੰ ਜਿਹੜੇ ਆਉਣਗੇ ਦਸ ਪੰਦਰਾਂ, ਉਹਨਾਂ ਨੂੰ ਦੁੱਧ ਪਿਲਾ ਕੇ ਫਿਰ ਫੇਰ ਆਪਾਂ ਵਾਪਸ ਆ ਜਾਣਾ ਬਾਪੂ ਦੀ ਰੋਟੀ ਲਾ ਕੇ। ਠੀਕ ਆ, ਘਰੇ ਆਪਾਂ ਪਹੁੰਚ ਗਏ ਆ ਤੇ ਮੰਮੀ ਨੇ ਜਿਹੜੀ ਤੁਲਸੀ ਪੱਟੀ ਸੀ ਵੀਰ ਕੇ ਘਰੋਂ ਉਹ ਵੀ ਲੈ ਆਂਦੀ। ਤੇ ਜਵਾਕ ਪਤਾ ਨਹੀਂ ਹੁਣ ਆ ਕੇ ਮੁੜ ਗਏ ਹੁਣ। ਬੈਲਾ ਆਪਣੀ ਆ ਫਿਰਦੀ ਹੈ, ਬੈਲਾ ਬਾਹਰ ਫਿਰਦੀ ਆ, ਬਾਪੂ ਇੱਧਰ ਫਿਰਦੀ ਸੀ। ਹੈ ਨਾ, ਹੈ ਨਾ, ਕਿੱਥੇ ਹੈ ਨਾ? ਹੈ ਨਾ ਅੰਦਰ ਫਿਰਦੀ ਹੈ, ਹੈ ਨਾ ਲੜਕੀ? ਜਵਾਕ ਆ ਕੇ ਮੁੜ ਗਏ ਬਾਪੂ? ਕਦੋਂ ਕੁ ਆਏ ਸੀਗੇ? ਹੁਣੀ ਦੋ ਵਜੇ? ਬੜੀ ਜਲਦੀ ਹੈ, ਚਲ ਆ ਜਾਣਗੇ ਹੁਣ। ਗਾਇਜ਼ ਹਨਾ ਕੀ ਕਹਿਣਾ ਸੀਗਾ? ਸੋ ਗਾਇਜ਼ ਜਵਾਕਾਂ ਨੂੰ ਹੁਣ ਦੁੱਧ, ਜੇ ਉਹ ਆ ਗਏ ਹਨਾ, ਆਈ ਜਾਣਗੇ ਅੱਬਲ ਤਾਂ ਹਨਾ, ਇੱਕ ਅੱਧਾ ਜਵਾਕ ਗੇੜਾ ਕੱਢੂਗਾ, ਤੇ ਉਹਨਾਂ ਨੂੰ ਦੁੱਧ ਪਿਲਾ ਕੇ ਬਾਪੂ ਦੀ ਰੋਟੀ ਹਨਾ ਲਾ ਕੇ ਤੇ ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ, ਹੱਸਦੇ ਰਹੋ, ਵਸਦੇ ਰਹੋ। Thanks for watching, bye.